ਆਪੇ ਸੁਨੋ ਆਨੰਦ ਲਾਲ ਇਹ ਸਾਜ ਪ੍ਰਗਟ ਕਰੂੰਗਾ ਆਪਣਾ ਰਾਜ ਮੈਂ ਗਵਰਨ ਕਰਾਂ ਵਾਹਿਗੁਰੂ ਜੀ ਕਾ ਨਾਮ ਜਪਾਉ ਚੜ੍ਹੇ ਤਰਾੰਗੇ ਵੜਾਵੇ ਬਾਜ ਦੇਖ ਘਾਲ ਸਿਕ ਦੁਰਖ ਜਾਣਗੇ ਪਹਾੜ ਸਵਾਲਾਗ ਸੇ ਤਲੜਾਉ ਚੜ੍ਹੇ ਸੇਕ ਤਿਸ ਮੁਕਤ ਕਰਾਉ ਝੂਲਨ ਰੇਜੇ ਅਸਤੀ ਸਾਜੇ ਦਵਾਰ ਦਵਾਰ ਪਰਨਾਬਤ ਭਾਜੇ ਸਵਾਲਾਗ ਜਬ ਤੁਖੇ ਬਲੀਤਾ ਤਵੈ ਘਾਲ ਸਉਦੇ ਅਸਤ ਲਾਉ ਜੀਤਾ ਬਿਜੈ ਸ਼ੰਦ ਲੰਗ ਲੂਟ ਲਿਆਉ ਬਲਕ ਪੇਜਖਾਨਾ ਚਲਾਉ ਨਰਦ ਗਰਦ ਮੈਂ ਮਿਲਾਉ ਜੋ ਮਾਤਿਆ ਵਿਮਾਨ ਕੇ ਰੂਮ ਨਾਵਤ ਬਜਾਉ ਸ਼ਾਮ ਮੋਰਾ ਚਲਾਉ ਪਾਦਸ਼ਾਹੀ ਲੈ ਕਰਾਉ ਤਖਤ ਸਾਚੇ ਸਾਹਿਬਾਨ ਕੇ ਨਾ ਆਪ ਲੜੂ ਨਾ ਬਹੁਜ ਲੜਾਉ ਭਟ ਵੀਰਨ ਸੇਤੀ ਬਾਦ ਮੰਗਾਉ ਨਾ ਛਾਡੋ ਖਲਕ ਨਾ ਛਾਡੋ ਬਲਖ ਪਰਬਤ ਕਾਟੋ ਇਰਾਨ ਕੁਰਾਸਾਨ ਕੇ ਮੇਰੂ ਤੋ ਨਾਉ ਗੋਬਿੰਦ ਸਿੰਘ ਸੋਢੀ ਰਾਇ ਆਸਖ ਲਾਉ ਨਾ ਸਭ ਖਲਕਤ ਰਾਜ ਸਾਜ ਬਾਦ ਮੰਗਾਉ ਗੋਛੇ ਕਮਾਨ ਕੇ